ਕੋਈ ਕੰਮ ਨਹੀਂ ਕਰਦਾ ਸੀਗਾ। ਇਹ ਜਿਹੜਾ ਘਰ ਬਣਾਇਆ ਵਾ, ਇਹ ਪੰਜਾਬ ਤੇ ਨੀਲ ਦਾ ਇੱਕ ਰੇਹੜੀ ਤੇ ਜਾਂ ਸਾਈਕਲ ਤੇ ਵੇਚ ਕੇ ਇੱਡਾ ਸੋਹਣਾ ਘਰ ਬਣਾਇਆ ਜਾ ਸਕਦਾ, ਜਿਹਦੀ ਕੀਮਤ ਘੱਟੋ ਘੱਟ ਵੀ ਸੱਠ ਤੋਂ ਸੱਤਰ ਲੱਖ ਰੁਪਏ ਹੈ? ਕੋਈ ਗੱਲ ਨਹੀਂ।
ਖਬਰ ਜੋ ਹੈ ਤੁਹਾਡੇ ਨਾਲ ਅੰਮ੍ਰਿਤਸਰ ਤੋਂ ਸਾਂਝੀ ਕਰ ਰਹੇ ਹਾਂ ਕਿ ਜਿੱਥੇ ਅੰਮ੍ਰਿਤਸਰ ਦੀ ਦਿਹਾਤੀ ਪੁਲਿਸ ਵੱਲੋਂ ਇੱਕ ਵੱਡਾ ਐਕਸ਼ਨ ਲੈ ਲਿਆ ਗਿਆ, ਜਿੱਥੇ ਕਿ ਨਸ਼ਾ ਤਸਕਰਾਂ ਦੇ ਉੱਤੇ ਵੱਡੀ ਕਾਰਵਾਈ ਜਿਹੜੀ ਹੈ ਉਹ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਕਿ ਹੁਣ ਨਸ਼ਾ ਤਸਕਰਾਂ ਦੀ ਖੈਰ ਨਹੀਂ। ਤਸਵੀਰਾਂ ਜੋ ਤੁਸੀਂ ਦੇਖ ਪਾ ਰਹੇ ਹੋ, ਤੁਹਾਡਾ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਜਿੱਥੇ ਤੁਹਾਨੂੰ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਜੋ ਕਿ ਪੂਰੇ ਹੀ ਪਿੰਡ ਨੂੰ ਜੋ ਹੈ ਕਿ ਘੇਰਾ ਪਾ ਦਿੱਤਾ ਜਾਂਦਾ ਹੈ ਔਰ ਪੂਰੇ ਪਿੰਡ ਦੇ ਇਕੱਲੇ ਇਕੱਲੇ ਘਰ ਦੀ ਜੋ ਕਿ ਤਲਾਸ਼ੀ ਲਿੱਤੀ ਜਾਂਦੀ ਹੈ ਔਰ ਜਿਹੜਾ ਵੀ ਸ਼ੱਕੀ ਵਿਅਕਤੀ ਦਿਖਦਾ ਹੈ ਉਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਔਰ ਘਰ ਦੇ ਅੰਦਰ ਵੜ ਕੇ ਇਕੱਲੇ ਇਕੱਲੇ ਸਮਾਨ ਨੂੰ ਫਰੋਲਿਆ ਜਾਂਦਾ ਹੈ ਔਰ ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਉੱਤੇ ਜੇ ਵੱਡੀਆਂ ਕਾਰਵਾਈਆਂ ਜਿਹੜੀਆਂ ਨੇ ਕੀਤੀਆਂ ਜਾ ਰਹੀਆਂ ਹੈ, ਤਸਕਰਾਂ ਦੇ ਜੋ ਕਿ ਘਰ ਵੀ ਢਾਏ ਜਾ ਰਹੇ ਹਨ। ਅੱਜ ਅੰਮ੍ਰਿਤਸਰ ਤਸਕਰ ਅੰਮ੍ਰਿਤਸਰ ਦੇ ਦਿਹਾਤੀ ਇਲਾਕਿਆਂ ਦੇ ਵਿੱਚ ਤਸਕਰਾਂ ਦੇ ਜੋ ਹੈ ਘਰਾਂ ਦੀਆਂ ਤਲਾਸ਼ੀਆਂ ਲਿੱਤੀਆਂ ਗਈਆਂ। ਅੰਮ੍ਰਿਤਸਰ ਦੇ ਵਿੱਚ ਘਰਾਂ ਨੂੰ ਜੋ ਕਿ ਢਾਇਆ ਜਾ ਰਿਹਾ ਹੈ ਕਿ ਜਿੱਥੇ ਵੀ ਪੁਲਿਸ ਨੂੰ ਲੱਗਦਾ ਹੈ ਕਿ ਨਸ਼ੇ ਨੂੰ ਠੱਲ ਪਾਉਣ ਵਾਸਤੇ ਜੋ ਹੈ ਕਿ ਇਸ ਇਹਨਾਂ ਕਾਰਵਾਈਆਂ ਨੂੰ ਜੋ ਹੈ ਕਿ ਅੰਜਾਮ ਦਿੱਤਾ ਜਾ ਰਿਹਾ। ਪਿੰਡ ਦੇ ਵਿੱਚ ਪਹੁੰਚੇ ਜਦੋਂ ਪੁਲਿਸ ਵੱਲੋਂ ਪਿੰਡ ਨੂੰ ਘੇਰਾ ਪਾ ਲਿੱਤਾ ਜਾਂਦਾ ਤੇ ਨਸ਼ਾ ਤਸਕਰਾਂ ਨੂੰ ਭੱਜਣ ਦਾ ਰਾਹ ਨਹੀਂ ਮਿਲਿਆ। ਤੁਹਾਨੂੰ ਦੱਸ ਦਈਏ ਕਿ ਪਾਕਿਸਤਾਨ ਤੋਂ ਆਉਣ ਵਾਲੇ ਨਸ਼ੇ ਦੀ ਸਪਲਾਈ ਜ਼ਿਆਦਾਤਰ ਪੰਜਾਬ ਦੇ ਬਾਰਡਰ ਦੇ ਨਾਲ ਲੱਗਦੇ ਪਿੰਡਾਂ ਤੋਂ ਹੁੰਦੀ ਹੈ ਔਰ ਹੁਣ ਬਾਰਡਰ ਦੇ ਨਾਲ ਲੱਗਦੇ ਪਿੰਡਾਂ ਦੇ ਉੱਤੇ ਪੁਲਿਸ ਵੱਲੋਂ ਜੋ ਹੈ ਕਿ ਖਾਸ ਨਜ਼ਰ ਰੱਖੀ ਜਾ ਰਹੀ ਹੈ। ਜਿਹੜੀ ਤੁਹਾਨੂੰ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਅੱਜ ਪੂਰੇ ਪਿੰਡ ਦੀ ਤਲਾਸ਼ੀ ਲਿੱਤੀ ਗਈ, ਪਿੰਡ ਦੇ ਇਕੱਲੇ ਇਕੱਲੇ ਘਰ ਨੂੰ ਫਰੋਲਿਆ ਗਿਆ। ਤਾਂ ਤੁਸੀਂ ਜੋ ਦੇਖ ਪਾ ਰਹੇ ਹੋ ਕਿ ਸ਼ੱਕੀ ਵਿਅਕਤੀਆਂ ਨੂੰ ਉਹਨਾਂ ਨੂੰ ਮਿਲਣ ਤੋਂ ਪੁਲਿਸ ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਔਰ ਨਸ਼ੇ ਦੇ ਉੱਤੇ ਜੋ ਹੈ ਕਿ ਠੱਲ ਪਾਉਣ ਵਾਸਤੇ ਹਰ ਇੱਕ ਜੋ ਕਿ ਕਦਮ ਪੁਲਿਸ ਵੱਲੋਂ ਉਠਾਇਆ ਜਾ ਰਿਹਾ ਹੈ ਔਰ ਨਸ਼ਾ ਤਸਕਰਾਂ ਦੇ ਵੱਲੋਂ ਜੋ ਵੀ ਬਾਰਡਰ ਦੇ ਨਾਲ ਪਿੰਡਾਂ ਦੇ ਵਿੱਚ ਜੋ ਪਿੰਡ ਲੱਗਦੇ ਹਨ, ਬਾਰਡਰ ਦੇ ਨੇੜਲੇ ਪਿੰਡਾਂ ਦੀ ਜੋ ਕਿ ਜਿੱਥੇ ਵੀ ਸ਼ੱਕੀ ਇਲਾਕੇ ਨਜ਼ਰ ਆਉਂਦੇ ਹੈ, ਸ਼ੱਕੀ ਇਲਾਕੇ ਲੱਗਦੇ ਹਨ, ਕੋਈ ਸ਼ੱਕੀ ਵਿਅਕਤੀਆਂ ਨੂੰ ਮਿਲਣ ਦੇ ਉੱਤੇ ਜੋ ਹੈ ਕਿ ਪੁਲਿਸ ਅਫਸਰਾਂ ਵੱਲੋਂ ਬਿਲਕੁਲ ਪ੍ਰੋਪਰ ਤਰੀਕੇ ਨਾਲ ਜੋ ਹੈ ਕਿ ਜਾਂਚ ਕੀਤੀ ਜਾ ਰਹੀ ਹੈ ਔਰ ਔਰ ਸਖਤੀ ਦੇ ਨਾਲ ਜੋ ਹੈ ਕਿ ਇਸ ਚੈਕਿੰਗ ਅਭਿਆਨ ਨੂੰ ਜੋ ਹੈ ਕਿ ਪੂਰਾ ਕੀਤਾ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਹੁਣ ਨਸ਼ਾ ਤਸਕਰਾਂ ਦੀ ਖੈਰ ਨਹੀਂ, ਪਾਕਿਸਤਾਨ ਦੇ ਨੇੜਲੇ ਬਾਰਡਰ ਦੇ ਨੇੜਲੇ ਪਿੰਡਾਂ ਦੀ ਬਿਲਕੁਲ ਸਖਤੀ ਨਾਲ ਜੋ ਹੈ ਕਿ ਗਹਿਨ ਚੈਕਿੰਗ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪੂਰੀ ਖਬਰ ਲਈ ਜੁੜੇ ਰਹੋ punjab 24 news ਦੇ ਨਾਲ।
आज ही हम आए अमृतसर रूरल के अ, पुलिस स्टेशन घरिंडा। घरिंडा में पांच विलेजेस है जो बॉर्डर के सबसे नज़दीक है। इसमें जो पांच ਪਿੰਡ है वो है गुमानपुरा, बासर की बैनी, बासर के गिला, कोटली नज़ीर एंड बासर के गिला। तो ये चार ਪਿੰਡ जो है वहाँ पे हम कॉर्डन सर्च ऑपरेशन कर रहे हैं। दो सौ अपने मुलाजिम ले आए हैं, जिसमें अलग अलग सर्च टीम्स भी है, डी एस पी के अंडर भी है, एस एच ओ के अंडर भी है एंड सेपरेट वुमेन फोर्स भी है, ताकि वुमेन जो लेडीज़ है उनको भी सर्च कर पाएँ। तो सुबह ग्या- सुबह ग्यारह बजे से चल रहा है।
कितने घर राउंड अप किए गए हैं?
अभी तक हमने फिफ्टी ਪੰਜਾਹ घर चेक कर चुके हैं, जिसमें स्मगलर्स भी है, नो, अपना नोटेड स्मगलर्स भी है।
पेडलर्स भी है एंड ऑल्सो अपना जो शराब बेचते हैं वो भी है। वो सुबह ग्यारह बजे चल रहा है, दो बंदे अब तक राउंड अप हो चुके
सर, देखा जाए तो घर छोड़कर भाग गए हैं नशा तस्कर, घर पे ताले लगाकर भाग गए हैं। क्या कहना चाहते हैं उनको, क्या चेतावनी देना चाहते हैं?
हैं। ये जितने भी नशा तस्कर है, मार्च एक से अपना पं- पंजाब में युद्ध नशा विरुद्ध चल रहा है जी। अब तक जो हमने दो सौ किलो हेरोइन पकड़ चुके हैं, लगभग ढाई करोड़ ड्रग मनी भी पकड़ चुके हैं, ते अपना सात करोड़ जो अपना घर है, जो अपना अठाठ प्रॉपर्टीज है, वो भी अटैच कर चुके हैं। ਸਾਰੇ ਨਸ਼ਾ ਤਸਕਰਾਂ ਨੂੰ ਆਪਾਂ ਮੇਰਾ ਯਹੀ ਚੇਤਾਵਨੀ ਹੈ, ਅੰਮ੍ਰਿਤਸਰ ਪੁਲਿਸ ਦਾ, ਪੰਜਾਬ ਪੁਲਿਸ ਦਾ ਯਹੀ ਹੈ ਕਿ ਇਹ ਤੁਸੀਂ ਜਿਹੜਾ ਕੰਮ ਕਰ ਰਹੇ ਹੋ, ਜੋ ਗੰਦਾ ਕੰਮ ਕਰ ਰਹੇ ਹੋ, ਉਹਨੂੰ ਛੱਡ ਦਿਓ ਤੇ ਅੱਛਾ ਇਨਸਾਨ ਬਣ ਕੇ ਆਪਣਾ ਸਮੂਹ 'ਚ ਅ, ਰਹਿਣਾ ਸ਼ੁਰੂ ਕਰ ਲਓ, ਨਹੀਂ ਤਾਂ ਇਹ ਹਾਲਤ ਹੋਗਾ ਜੋ ਬਾਕੀਆਂ ਦਾ ਹੋ ਰਿਹਾ ਹੈ। ਡੈਮੋਲੀਸ਼ਨ ਵੀ ਆਪਣਾ ਅੰਮ੍ਰਿਤਸਰ ਰੂਰਲ ਦਾ ਹੁਣ ਤੱਕ ਬਾਰਾਂ ਹੋ ਚੁੱਕਾ ਹੈ।
ਸਰ, ਕਿੰਨੀਆਂ ਟੀਮਾਂ ਜਿਹੜੀਆਂ ਤੈਨਾਤ ਕੀਤੀਆਂ ਗਈਆਂ ਨੇ, ਕਿੰਨੇ ਪਿੰਡ ਜਿਹੜੇ ਪੂਰੇ ਰਾਉਂਡ ਅਪ ਕੀਤੇ ਗਏ?
ਪੰਜ ਪਿੰਡ ਹੈ ਜੀ, ਹੁਣ ਤੱਕ ਪੰਜ ਪਿੰਡ ਆਪਾਂ ਚੈੱਕ ਕਰ ਰਹੇ ਹਾਂ। ਪਿਛਲੇ ਆਧਾ ਘੰਟੇ 'ਚ ਹੋਰ ਵੀ ਵੱਧ ਵੱਧ ਜਾਏਗਾ ਉਹਨਾਂ, ਸ਼ਾ- ਦੁਪਹਿਰ ਤੱਕ। ਤੇ ਪੰਜਾਹ ਘਰ ਚੈੱਕ ਕਰ ਚੈੱਕ ਕਰ ਚੁੱਕੇ हैं। अपना बारह टीम्स है जिसमें दो दो सौ बंदे हैं।
सर, इसकी पूरी डिटेल कब मिलेगी, अ, जब पूरी सर्च ऑपरेशन हो जाएगा?
ये सर
ये लगभग तीन बजे मिल जाएगा जी, तीन बजे तक अपना सर्च ऑपरेशन खत्म हो जाएगा, उसके बाद मिल जाएगा।
ये सारे पिंड सर कौन से थाने के अंडर आते हैं?
ये सारे पी एस घरिंडा के अंडर है, जो अमृतसर रूरल के।
ठीक।